ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜ਼ੀ ਸੂਈ ਹੋਈ ਮੱਝ ਲੈ ਕੇ ਆਏ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਮੋਬਾਈਲ ਨੰਬਰ ਵੀਰੇ?
7508883132।
ਮੋਬਾਈਲ ਨੰਬਰ 7508883132। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਆ ਬਾਈ।
ਦੂਜਾ ਸੂਆ।
ਹਾਂ।
ਤੇ ਕੈ ਦਿਨਾਂ ਦੀ ਸੂਈ ਹੈ?
ਪਰਸੋਂ ਸੂਈ ਆ ਬਾਈ।
ਪਰਸੋਂ ਸੂਈ ਹੈ। ਮਗਰ ਕੀ ਹੈ ਵੀਰੇ?
ਕੱਟੀ ਆ।
ਮਗਰ ਦੋਸਤੋ ਕੱਟੀ ਹੈ। ਬੱਚਾ ਚੁੰਘ ਗਿਆ ਸੀ ਮੱਝ ਨੂੰ, ਆਸ ਖੁੱਲ੍ਹਾ ਹੀ ਫਿਰਦਾ ਬੱਚਾ, ਦੇਖ ਸਕਦੇ ਹੋ। ਵੀਡੀਓ ਬਣਾਉਣ ਦਾ ਆਪਣਾ ਸਮਾਂ ਤਕਰੀਬਨ 2 ਤੋਂ 2:30 ਦਾ ਹੈਗਾ। ਬੱਚੇ ਨੇ ਮੂੰਹ ਲਾਤਾ ਸੀਗਾ। ਪਸਮੀ ਹੋਈ ਮੱਝ ਹੈਗੀ ਦੋਸਤੋ। ਸਵੇਰੇ ਵੀਰੇ ਕਿੰਨੇ ਕੁ ਵਜੇ ਚਵਾਈ ਹੋਈ ਹੈ?
ਤੜਕੇ ਬਾਈ 6, 6:30 ਵਜੇ ਸੂਈ।
ਸਵੇਰੇ ਵੀਰ ਕਹਿੰਦਾ ਵੀ 6 ਵਜੇ ਚਵਾਈ ਹੋਈ ਹੈ। ਕਿੰਨਾ ਕੁ ਬੋਲੇ ਤੋਂ ਸਟਾਰਟਿੰਗ ਕੀਤੀ ਹੈ ਵੀਰੇ ਹੁਣ?
8-9 ਕਿਲੋ ਬੋਲਾ ਬਾਈ।
ਦੋਸਤੋ, 8-9 ਕਿਲੋ ਬੋਲਾ ਵੀਰ ਕਹਿੰਦਾ ਹੈਗਾ ਗਾ ਮੱਝ ਥੱਲੇ।
ਕਰੀ ਵੀ ਬਾਈ ਤੜਕੇ ਜਮਾ।
ਥਣ ਹਵਾਨੇ ਦੀ ਮੱਝ ਬਿਲਕੁਲ ਸਾਫ਼, ਤਾਜੀ ਸੂਹੀ, ਮਗਰ ਟੌਪ ਦੇ ਸੀਮਨ ਦੀ ਕੱਟੀ, ਗੋਲ ਸਿੰਗ, ਸੀਲ ਠੰਡਾ, ਸੰਤ ਸੁਭਾਅ ਮੱਝ ਦਾ, ਕੋਈ ਮਾਰਦੀ ਕਰਦੀ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਵੀਰਾਂ ਦਾ ਮੋਬਾਈਲ ਨੰਬਰ 7508883132। ਚਵਾਈ ਦੀ ਵੀਰੇ ਪੋਲੀ ਹੈ?
ਜਮਾ ਰੂੰ ਵਰਗੀ।
ਚਵਾਈ ਦੀ ਦੋਸਤੋ ਪੋਲੀ ਹੈ, ਚੰਗਾ ਕੱਦ ਕਾਠ, ਬਿਲਕੁਲ ਐਨ ਬੇਦਾਗ ਮੱਝ ਹੈ। ਜੇ ਕਿਸੇ ਮੇਰੇ ਵੀਰ ਨੇ ਦੁੱਧ ਪੀਣ ਵਾਲੇ ਨੇ ਲੈਣੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰੇ, ਸਵੇਰ ਦੀ ਚਵਾਈ ਹੋਈ ਹੋਈ ਹੈ?
ਜਮਾ ਖਾਲੀ ਕਰੀ ਵੀ ਆ, ਪੱਕੋ ਤੱਕ ਬਾਈ ਯਾਰ।
ਸਵੇਰ ਦੀ ਚਵਾਈ ਵੀਰ ਕਹਿੰਦਾ ਵੀ 6 ਵਜੇ ਦੇ ਨੂੰ ਲਗਭਗ ਹੋਈ ਹੋਈ ਹੈ, ਵਿਹਲੀ ਕਰੀ ਹੋਈ ਹੈ ਬੋਲਿਓ। 8 ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਵੀਰੇ, ਕਿੰਨਾ ਕੁ ਦੁੱਧ ਦੇ ਦੂਗੀ?
12 ਕਿਲੋ ਦੁੱਧ ਦੇ ਦੂਗੀ ਬਾਈ।
12 ਕਿਲੋ ਦੁੱਧ ਦੇ ਦੂਗੀ। ਤੇ ਰੇਟ ਕੀ ਕਰਿਆ ਵਾਜਬ ਇਹਦਾ ਆਪਾਂ?
ਰੇਟ ਤਾਂ 1.10 ਮੰਗਦੇ।
ਰੇਟ 1.10, ਲੈਣ ਦੇਣ ਹੋਊ ਕਿੰਨੇ? 1 ਲੱਖ ਤੇ ਦੋਸਤੋ 5000 ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ। ਘਰੇ ਬੰਦਾ 1 ਲੱਖ 5000 ਚੋਂ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਮੱਝ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਮੋਬਾਈਲ ਨੰਬਰ 7508883132। ਪਿੰਡ ਵੀਰਾਂ ਦਾ ਧੌਲਾ, ਜ਼ਿਲ੍ਹਾ ਬਰਨਾਲਾ। ਸੀਲ ਠੰਡੀ, ਸਾਂਭ ਸੁਭਾਅ ਵਾਲੀ ਮੱਝ, ਵਾਜਬ ਰੇਟ 1 ਲੱਖ 5000। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।